ਬੀਤੇ ਦਿਨ ਅੰਮ੍ਰਿਤਸਰ ਦੇ ਵਿੱਚ ਸ਼ਿਵਰਾਤਰੀ ਦੇ ਮੌਕੇ ਤੇ ਭਗਤਾਂ ਵੱਲੋਂ ਕੱਟਿਆ ਗਿਆ ਚਾਰ ਸੌ ਪੌਂਡ ਦਾ ਕੇਕ। ਕੇਕ ਦਾ ਆਕਾਰ ਕੈਲਾਸ਼ ਪਰਬਤ ਦਾ ਦਿੱਤਾ ਗਿਆ। ਜੀ ਹਾਂ, ਅੰਮ੍ਰਿਤਸਰ ਦੇ ਵਿੱਚ ਅਮਰਨਾਥ ਸੇਵਾ ਮੰਡਲ ਵੱਲੋਂ ਪਿਛਲੇ ਚਾਲੀ ਸਾਲਾਂ ਤੋਂ ਲੰਗਰ ਲਗਾਇਆ ਜਾਂਦਾ ਹੈ ਤੇ ਨਾਲ ਹੀ ਚਾਰ ਸੌ ਪੌਂਡ ਦਾ ਕੇਕ ਵੀ ਕੱਟਿਆ ਜਾਂਦਾ ਹੈ। ਆਓ ਆਪਾਂ ਭਗਤਾਂ ਦੇ ਨਾਲ ਕਰਦੇ ਹਾਂ ਗੱਲਬਾਤ। ਸ਼ਿਵਰਾਤਰੀ ਦੇ ਮੌਕੇ ਤੇ ਅੰਮ੍ਰਿਤਸਰ ਦੇ ਵਿੱਚ ਸ਼ਰਧਾਲੂਆਂ ਨੇ ਕੱਟਿਆ ਚਾਰ ਸੌ ਪੌਂਡ ਦਾ ਕੇਕ। ਕੇਕ ਨੂੰ ਕੈਲਾਸ਼ ਪਰਬਤ ਦਾ ਆਕਾਰ ਦਿੱਤਾ ਸੀ। ਬੀਤੇ ਦਿਨ ਦੁਨੀਆ ਭਰ ਦੇ ਵਿੱਚ ਭਗਵਾਨ ਸ਼ਿਵ ਦੇ ਭਗਤਾਂ ਦੁਆਰਾ ਸ਼ਿਵਰਾਤਰੀ ਬਹੁਤ ਧੂਮ-ਧਾਮ ਨਾਲ ਮਨਾਈ ਗਈ। ਸਵੇਰ ਤੋਂ ਹੀ ਸਾਰੇ ਮੰਦਰਾਂ ਦੇ ਵਿੱਚ ਭੀੜ ਭੜੱਕਾ ਸੀ। ਸ਼ਿਵਲਿੰਗ ਦਾ ਅਭਿਸ਼ੇਕ ਕਰਨ ਦੇ ਲਈ ਲੰਬੀਆਂ ਕਤਾਰਾਂ ਵੀ ਲੱਗੀਆਂ ਹੋਈਆਂ ਸਨ। ਜੀ ਹਾਂ, ਪਿਛਲੇ ਚਾਲੀ ਸਾਲਾਂ ਤੋਂ ਅੰਮ੍ਰਿਤਸਰ ਵਿੱਚ ਅਮਰਨਾਥ ਸੇਵਾ ਮੰਡਲ ਵੱਲੋਂ ਸ਼ਿਵਰਾਤਰੀ ਦੇ ਮੌਕੇ ਤੇ ਇੱਕ ਵਿਸ਼ਾਲ ਲੰਗਰ ਦਾ ਪ੍ਰਬੰਧ ਕੀਤਾ ਜਾਂਦਾ ਹੈ। ਇਸ ਲੰਗਰ ਦੌਰਾਨ ਸ਼ਰਧਾਲੂਆਂ ਵੱਲੋਂ ਚਾਰ ਸੌ ਪੌਂਡ ਦਾ ਕੇਕ ਵੀ ਕੱਟਿਆ ਗਿਆ ਤੇ ਕੇਕ ਨੂੰ ਕੈਲਾਸ਼ ਪਰਬਤ ਦਾ ਰੂਪ ਦਿੱਤਾ ਗਿਆ। ਸ਼ਿਵਰਾਤਰੀ ਦੇ ਮੌਕੇ ਤੇ ਭਗਤਾਂ ਦੇ ਵਿੱਚ ਖੁਸ਼ੀ ਦੀ ਲਹਿਰ ਦੇਖਣ ਨੂੰ ਮਿਲੀ। ਆਓ ਆਪਾਂ ਭਗਤਾਂ ਦੇ ਨਾਲ ਕਰਦੇ ਹਾਂ ਗੱਲਬਾਤ।
ਜੀ ਸਰ, ਆਪਣਾ ਪਹਿਲਾਂ ਨਾਮ ਦੱਸੋ।
ਜੀ, ਮੈਂ ਅਮਰਨਾਥ ਸੇਵਾ ਮੰਡਲ ਤੋਂ ਗੌਰਵ ਧਵਨ ਸੇਵਾਦਾਰ।
ਅਹ ਕੀ ਕਹਿਣਾ ਚਾਹੋਗੇ ਜੀ, ਸ਼ਿਵਰਾਤਰੀ ਦੇ ਮੌਕੇ ਜਿਹੜੇ ਲੰਗਰ ਆ ਬਾਹਰ ਚੱਲ ਰਹੇ ਆ, ਤੁਹਾਡੇ ਵੱਲੋਂ ਵੀ ਕੱਲ੍ਹ ਰਾਤ ਤੋਂ ਜਿਹੜੀ ਆ ਮਿਹਨਤ ਕੀਤੀ ਜਾ ਰਹੀ ਹੈ ਤੇ ਜਿਹੜੇ ਲੰਗਰ ਆ ਲਗਾਏ ਜਾ ਰਹੇ।
ਜੀ, ਅਸੀਂ ਅਮਰਨਾਥ ਸੇਵਾ ਮੰਡਲ ਵੱਲੋਂ ਇੱਥੇ ਲਗਭਗ ਚਾਲੀ ਸਾਲ ਤੋਂ ਇੱਥੇ ਸਾਡੇ ਪ੍ਰਧਾਨ ਜੀ ਲੰਗਰ ਲਗਾ ਰਹੇ ਨੇ ਤੇ ਅਸੀਂ ਸਾਡਾ ਲੰਗਰ ਅਮਰਨਾਥ ਦੇ ਵਿੱਚ ਵੀ ਲੱਗਦਾ ਹੈ, ਜੋ ਕਿ ਇਸ ਵਾਰ ਪੱਚੀਵਾਂ ਹੈ, ਜਿਸ ਨੂੰ ਆਪਾਂ ਇਸ ਵਾਰੀ ਜ਼ਿਆਦਾ ਦਰਦ ਨਾਲ ਮਨ- ਮਨਾਉਣਾ ਚਾਹੁੰਦੇ ਹਾਂ। ਤੇ ਇਹ ਬਾਕੀ ਗੱਲ ਰਹੀ ਇਸ ਸ਼ਿਵਰਾਤਰੀ ਦੇ ਲੰਗਰ ਦੀ, ਤੇ ਇਸ ਸ਼ਿਵਰਾਤਰੀ ਦੇ ਲੰਗਰ ਤੇ ਤੁਸੀਂ ਦੇਖ ਹੀ ਰਹੇ ਹੋ ਕਿ ਕੱਲ੍ਹ ਰਾਤੀ ਦਸ ਵਜੇ ਦਾ ਲੰਗਰ ਨਿਰੰਤਰ ਚੱਲ ਰਿਹਾ ਸਵੇਰ ਤੋਂ। ਇਹ- ਇਹਦੇ ਇਹਦੇ ਵਿੱਚ ਭਟੂਰੇ ਛੋਲੇ, ਪੂੜੀ, ਲੌਂਜੀ ਪੂੜੀ, ਕੜੀ ਚਾਵਲ, ਨਿਊਟਰੀ ਕੁਲਚਾ ਵਗੈਰਾ ਸਭ ਕੁਝ ਪ੍ਰੋਵਾਈਡ ਕੀਤਾ ਗਿਆ ਸੰਗਤਾਂ ਨੂੰ ਤੇ ਹੁਣ ਵਾਰੀ ਕੇਕ ਦੀ ਹੈ।
ਇਹ ਕੇਕ ਇੱਕ ਆਕਰਸ਼ਣ ਬਣ ਰਿਹਾ ਜੀ, ਕਿੰਨੇ ਪਾਉਂਡ ਦਾ ਕੇਕ ਹੈ, ਇਸ ਬਾਰੇ ਕੀ ਕਹਿਣਾ?
ਇਹ ਚਾਰ ਸੌ ਪਾਉਂਡ ਦਾ ਕੇਕ ਹੈ, ਜਿਸ ਵਿੱਚ ਤੁਸੀਂ ਆਪ ਹੀ ਦੇਖ ਸਕਦੇ ਹੋ ਸੰਗਤਾਂ ਨੂੰ ਇਸ ਵੇਲੇ ਕਿਸ ਸਿਸਟਮ ਤੇ ਸਭ ਨੂੰ ਇੰਤਜ਼ਾਰ ਹੈ ਕਿ ਕਦੋਂ ਕੇਕ ਦੀ ਕਟਿੰਗ ਹੋਵੇ ਤਾਂ ਉਹਨਾਂ ਨੂੰ ਭੋਲੇਨਾਥ ਦਾ ਪ੍ਰਸ਼ਾਦ ਮਿਲੇ।
ਇੱਕ ਤਸਵੀਰ ਬੜੀ ਸੋਹਣੀ ਲੱਗ- ਦਿਖਾਈ ਦੇ ਰਹੀ ਹੈ, ਜਿਹੜੀ ਪਹਾੜੀ ਬਣੀ ਹੋਈ ਹੈ, ਜਿਸ ਦੇ ਵਿੱਚ ਕੈਲਾਸ਼ ਦੀ ਇੱਕ ਦਿੱਖ ਦਿਖਾਈ ਦੇ ਰਹੀ ਹੈ, ਇਸ ਬਾਰੇ ਕਹਿਣਾ?
ਜੀ, ਕੈਲਾਸ਼ ਪਰਬਤ ਤੇ ਭੋਲੇਨਾਥ ਜੀ ਆਪ ਹੀ ਵਿਰਾਜਮਾਨ ਹੈ, ਤੁਹਾਡੇ ਸਭ ਕੁਝ ਹੈ, ਪਰ ਇਸ ਟਾਈਮ ਇਸ ਟਾਈਮ ਤੇ ਵੈਸੇ ਵੀ ਹਿੰਦੁਸਤਾਨ ਵਿੱਚ ਸ਼ਿਵ, ਸਾਰਾ ਦੇਸ਼ ਸ਼ਿਵਮਈ ਹੋਇਆ ਹੈ ਵਾ ਤੇ ਤੁਸੀਂ ਆਪ ਹੀ ਦੇਖ ਲਓ, ਸਭ ਕੁਝ ਉਸ ਹਿਸਾਬ ਨਾਲ ਹੀ ਹੋ ਰਿਹਾ।
ਅਸਰ ਪਹਿਲਾਂ ਦਾ ਨਾਮ ਦੱਸ।
ਰਵਿੰਦਰ ਕੁਮਾਰ।
ਅਸਰ ਕੀ ਕਹਿਣਾ ਚਾਹੋਗੇ, ਅੱਜ ਸ਼ਿਵਰਾਤਰੀ ਮੌਕੇ ਜਿਹੜਾ ਪੁੰਨ ਹੈ ਉਹ ਖੱਟ ਰਹੇ ਹੋ, ਜਿਹੜਾ ਲੰਗਰ ਹੈ ਉਹ ਲੱਗਿਆ ਹੋਇਆ ਹੈ, ਕੱਲ੍ਹ ਰਾਤ ਤੋਂ ਹੀ ਜਿਹੜੀ ਮਿਹਨਤ ਹੈ ਉਹ ਜਾਰੀ ਹੈ, ਕੀ ਕਹਿਣਾ ਚਾਹੋਗੇ?
ਇਹ ਸ਼ੰਕਰ ਜੀ ਦਾ ਆਸ਼ੀਰਵਾਦ ਹੈ ਜੀ, ਜਿਹੜਾ ਅਸੀਂ ਪਿਛਲੇ ਪੱਚੀ ਸਾਲ ਤੋਂ ਅਮਰਨਾਥ ਸੇਵਾ ਮੰਡਲ ਸਾਡੀ ਸੁਸਾਇਟੀ ਹੈ, ਜਿਹਦੇ ਅੱਗੇ ਅ, ਜਿਹਦੇ ਛੱਤਰ ਛਾਇਆ 'ਚ ਅਸੀਂ ਇਹ ਲੰਗਰ ਲਗਾ ਰਹੇ ਹਾਂ ਪਿਛਲੇ ਪੱਚੀ ਸਾਲ ਤੋਂ, ਔਰ ਇਹੋ ਹੀ ਪੱਚੀਵਾਂ ਸਾਲਾਨਾ ਸਾਡਾ ਜ- ਜਿਹੜਾ ਭੰਡਾਰਾ ਹੈ, ਉਹ ਬਾਲਟਾਲ ਅਮਰਨਾਥ ਯਾਤਰਾ ਦੇ ਦੌਰਾਨ ਵੀ ਲੱਗੇਗਾ, ਜਿਸ ਵਿੱਚ ਸੰਗਤਾਂ ਨੂੰ, ਆਉਣ ਵਾਲੀਆਂ ਸੰਗਤਾਂ ਨੂੰ ਹਰ ਤਰ੍ਹਾਂ ਦੀ ਸਹੂਲੀਅਤ ਮੁਹੱਈਆ ਕਰਾਈ ਜਾਏਗੀ।
ਔਰ ਗੁਫਾ ਦੇ ਉੱਪਰ ਸਾਡੀ ਜੋੜਾ ਘਰ ਦੀ ਫ੍ਰੀ ਸੇਵਾ ਵੀ ਪ੍ਰਵਾਨ ਕੀਤੀ ਜਾਂਦੀ ਹੈ ਅਮਰਨਾਥ ਸੇਵਾ ਮੰਡਲ ਵੱਲੋਂ।
ਅਜੇ ਇੱਕ ਕੇਕ ਦਾ ਬੜਾ ਜ਼ਿਕਰ ਹੋ ਰਿਹਾ, ਬੜਾ ਆਕਰਸ਼ਣ ਹੋ ਰਿਹਾ ਕਿ ਕੇਕ ਦੇ ਜਿਹੜੇ ਕੈਲਾਸ਼ ਦਾ ਜਿਹੜਾ ਇੱਕ ਦਿੱਖ ਦਿਖਾਈ ਦੇ ਰਹੀ, ਉਸ ਬਾਰੇ ਕੀ ਕਹਿਣਾ ਚਾਹੋਗੇ?
ਇਹ ਸ਼ੰਕਰ ਜੀ ਰਹਿੰਦੇ ਕੈਲਾਸ਼ ਦੇ ਵਾਸੀ ਨੇ ਮਹਾਰਾਜ, ਤੇ ਉਹਨਾਂ ਦੇ ਘਰ ਦਾ ਤੇ ਐਡਰੈਸ ਦੇਣਾ ਹੀ ਪੈਣਾ ਨਾ।
ਹੂੰ
ਜੇ ਉਹਨਾਂ ਦੀ ਖੁਸ਼ੀ, ਉਹਨਾਂ ਦੇ ਅਸੀਂ ਜੋ ਐਡਾ ਵੱਡਾ ਉਤਸਵ ਹੈ ਮਹਾਸ਼ਿਵਰਾਤਰੀ ਦਾ ਪਰਵ ਅਸੀਂ ਇੰਜੋਏ ਕਰ ਰਹੇ ਹਾਂ, ਉਹਨਾਂ ਦੀ ਪਵਿੱਤਰ ਆਸ਼ੀਰਵਾਦ ਨਾਲ, ਉਹਨਾਂ ਦੀ ਗੁੱਡ ਬਲੇਸਿੰਗ ਨਾਲ, ਅਸੀਂ ਉਹਨਾਂ ਦੀ ਮਤਲਬ ਕਿਰਪਾ ਦੇ ਨਾਲ ਅਸੀਂ ਇਹ ਪੱਚੀਵਾਂ ਵਿਸ਼ਾਲ ਭੰਡਾਰਾ ਅਸੀਂ ਆਰਗੇਨਾਈਜ਼ ਕਰ ਰਹੇ ਹਾਂ ਤੇ ਅਸੀਂ ਕੈਲਾਸ਼ ਪਰਬਤ ਛੱਡ ਕੇ ਅਸੀਂ ਅਮਰਨਾਥ ਦੇ ਬਾਬਾ ਜੀ ਦੇ ਵੀ ਪਰਬਤ ਇੱਥੇ ਲੈ ਕੇ ਆਵਾਂਗੇ।
ਹੂੰ ਕਿੰਨੇ ਪਾਉਂਡ ਦਾ ਕੇਕ ਹੈ ਜੀ?
ਇਹ ਭੋਲੇ ਸ਼ੰਕਰ ਦੀ ਕਿਰਪਾ ਨਾਲ ਚਾਰ ਸੌ ਕਰੋੜ ਦਾ ਗਿਆ।